ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਪਾ ਰਹੇ ਹਾਂ ਵਿਆਹ ਦੀ। ਆਪਾਂ ਜਾ ਰਹੇ ਹਾਂ ਵਿਆਹ ਤੇ ਤੁਸੀਂ ਵੀ ਕਰੋ ਇੰਜੋਏ ਵਿਆਹ। ਵਿਆਹ ਦੇਖਿਓ ਤੁਸੀਂ, ਬਹੁਤ ਵਧੀਆ ਵਿਆਹ। ਪੂਰੀ ਵੀਡੀਓ ਫੁੱਲ ਇੰਜੋਏ ਕਰਿਓ। ਤੇ ਇਹੋ ਜਿਹਾ ਵਿਆਹ ਤੁਸੀਂ ਪਹਿਲਾਂ ਕਦੇ ਨਹੀਂ ਦੇਖਿਆ ਹੋਣਾ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਵਿਆਹ ਦੇਖ ਕੇ। ਤੇ ਤੁਸੀਂ ਵੀ ਇੰਜੋਏ ਕਰੋ ਸਾਰੇ ਵਿਆਹ ਨੂੰ। ਲਓ ਜੀ, ਇੱਧਰ ਬੱਚੇ ਨੱਚ ਰਹੇ ਨੇ, ਭੰਗੜਾ ਪਾ ਰਹੇ ਨੇ ਬਰਾਤੀ ਤੇ ਆਰਕੈਸਟਰਾ ਵਾਲੀਆਂ ਲੱਗੀਆਂ ਹੋਈਆਂ ਨੇ। ਸਾਰੇ ਇੰਜੋਏ ਕਰ ਰਹੇ ਨੇ ਵਿਆਹ ਤੇ। ਸਾਨੂੰ ਦੋ ਵਿਆਹ ਸੀ, ਅਸੀਂ ਥੋੜ੍ਹਾ ਜਿਹਾ ਲੇਟ ਹੀ ਪਹੁੰਚੇ ਸੀ ਵਿਆਹ ਦੇ ਵਿੱਚ। ਇੱਕ ਵਿਆਹ ਪਹਿਲਾਂ ਅਟੈਂਡ ਕਰਕੇ ਆਏ ਸੀ, ਫਿਰ ਦੂਸਰੇ ਵਿਆਹ ਵਿੱਚ ਆਏ ਅਸੀਂ। ਕਹਿੰਦੇ ਨੱਚਣ ਵਾਲਾ ਨੱਚੇ ਬਿਨਾਂ ਰਹਿ ਨਹੀਂ ਸਕਦਾ। ਜਿਹਨੂੰ ਨੱਚਣ ਦਾ ਸ਼ੌਂਕ ਹੁੰਦਾ, ਉਹੀ ਨੱਚਦਾ। ਜਿਹਦੇ ਮਨ ਵਿੱਚ ਚਾਅ ਹੁੰਦਾ ਨੱਚਣ ਦਾ। ਕਹਿੰਦੇ ਥੋੜ੍ਹਾ ਥੋੜ੍ਹਾ ਨੱਚਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ। ਤੇ ਆਪਾਂ ਨੂੰ ਇੰਜੋਏ ਕਰਨੀ ਚਾਹੀਦੀ ਹੈ। ਇਹ ਤਾਂ ਆਪਣੇ ਪੰਜਾਬੀਆਂ ਦੇ ਖੂਨ 'ਚ ਆ ਨੱਚਣਾ ਗਾਉਣਾ। ਸਾਰੇ ਖੁਸ਼ੀ ਮਨਾ ਰਹੇ ਨੇ ਨੱਚ ਕੇ। ਬਹੁਤ ਹੀ ਰੀਝਾਂ ਹੁੰਦੀਆਂ ਨੇ ਕਰੀਬੀ ਦੇ ਰਿਸ਼ਤੇਦਾਰਾਂ ਦੇ ਮਨਾਂ ਵਿੱਚ, ਦੋਸਤਾਂ ਮਿੱਤਰਾਂ ਦੇ ਮਨਾਂ ਵਿੱਚ ਨੱਚਣ ਗਾਉਣ ਦੀਆਂ। ਉਹ ਸਾਰੀਆਂ ਪੂਰੀਆਂ ਕਰਦੇ ਨੇ ਫਿਰ ਇਕੱਠੇ ਹੋ ਕੇ।
ਸਾਰਿਆਂ ਨੂੰ ਚਾਅ ਹੁੰਦਾ ਵਿਆਹ ਦਾ। ਆਪਾਂ ਵੀ ਬੈਠ ਕੇ ਇੰਜੋਏ ਕੀਤਾ ਤੇ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ। ਸਾਰਿਆਂ ਨੇ ਵੀਡੀਓ ਨੂੰ ਫੁੱਲ ਵਾਚ ਵੇਖਣਾ, ਸਕਿੱਪ ਨਾ ਕਰਿਓ ਵੀਡੀਓ ਨੂੰ ਬਿਲਕੁਲ ਹੀ। ਬਹੁਤ ਹੀ ਵਧੀਆ ਵਿਆਹ ਲੱਗਿਆ ਮੈਨੂੰ। ਇੱਥੇ ਇੱਕ ਗਾਇਕ ਆਇਆ ਸੀ ਵੀਰਾ, ਉਸਨੇ ਬਹੁਤ ਵਧੀਆ ਗਾਇਆ, ਬਹੁਤ ਹੀ ਵਧੀਆ ਲੱਗਿਆ। ਉਹ ਵੀ ਤੁਹਾਨੂੰ ਦਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ। ਇੱਧਰ ਬਾਰਨਾ ਪੈ ਰਿਹਾ।
ਪਾ ਕੇ ਚਾਈਂ ਚਾਈਂ ਗਈ ਸੀ ਮੈਂ ਮੇਲੇ ਵਿੱਚ ਪਾ ਕੇ, ਮਿੱਤਰਾਂ ਨੇ ਦਿੱਤੀ ਸੀ ਸੁਨਿਆਰੇ ਕੋਲੋਂ ਖੜ੍ਹਾ ਕੇ। ਕਿਸੇ ਚੰਦਰੇ ਨੇ, ਕਿਸੇ ਚੰਦਰੇ, ਕਿਸੇ ਚੰਦਰੇ, ਕਾਰੀ ਗਾਨੀ ਮਿੱਤਰਾਂ ਦੀ ਦੱਸ ਚੁੱਪ। ਕਾਰੀ ਗਾਨੀ ਮਿੱਤਰਾਂ ਦੀ।
ਇਹੀ ਤਾਂ ਮਸਤੀ ਹੈ ਫਿਰ ਆਪਣੀ।
ਸੋਚਾਂ ਵਿੱਚ ਡੁੱਬਿਆ ਨੀ ਅੰਬੜੀ ਵੀ ਲਕੋਵੇ ਨੀ, ਮੈਥੋਂ ਹੋ ਕੇ ਹਵਾ। ਅੰਬੜੀ ਵੀ ਲਕੋਵੇ ਨੀ, ਮੈਥੋਂ ਹੋ ਕੇ ਹਵਾ। ਅੰਬੜੀ ਵੀ। ਇੱਕ ਹੋਰ ਦਸ ਕੰਟਰਾ ਸਾਈ। ਦੰਦ ਦਾਣਾ ਵੀ ਜਾਈਂ ਜਾਈਂ ਗਈ ਸੀ ਮੈਂ। ਚਿੜੀਆਂ ਦੀ ਚੀਕ ਨੀ, ਤੋਤਿਆਂ ਦੀ ਟੁਕੜੀ। ਦਿਲ ਫੜ ਕੇ ਸੋਚਾਂ ਨੀ, ਨਾਲੇ ਸ਼ਰਮਾਵਾਂ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਚਿੜੀਆਂ ਪਾਵਾਂ, ਪਾਵਾਂ ਚਿੜੀਆਂ, ਚਿੜੀਆਂ ਪਾਵਾਂ। ਮੈਂ ਚਾਦਰ ਕੱਢਦੀ ਨੀ, ਉੱਤੇ ਪਾਵਾਂ ਚਿੜੀਆਂ। ਮੇਰੇ ਤੁਰ ਜਾਵਣ ਦੀਆਂ ਕਰ ਗੱਲਾਂ ਛਿੜੀਆਂ। ਸੋਚਾਂ ਵਿੱਚ ਡੁੱਬਿਆ ਨੀ ਮੈਂ ਦੀਆਂ ਪੱਖੀਆਂ, ਅੱਗ ਦੇ ਭਾਂਬੜ ਵਰਗੀਆਂ ਥੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣ ਕੇ ਦਿਲਾਂ ਦੇ ਆਸਾਂ ਜਾਵੇ ਬਾਬਲ, ਅਸੀਂ ਸਿਦਕਾਂ ਨਾਲ ਹੰਢਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ, ਤੇਰੇ ਤੋਂ ਬਲਵੇ ਨੇ। ਮੈਂ ਚਾਦਰ ਕੱਢਦੀ ਨੀ, ਗਿਣ ਧੋਪੇ ਪਾਵਾਂ। ਸਭ
ਕੱਢਦੀ ਨੀ, ਗਿਣ ਧੋਪੇ ਪਾਵਾਂ।
ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜ੍ਹਾ ਡਾਹਵਾਂ। ਚਿੜੀਆਂ ਦੀ ਚੀਂ ਚੀਂ ਨੀ। ਬੂਰ ਪਿਆ ਕਣਕਾਂ ਨੂੰ ਮੈਂ
ਬਹੁਤ ਬਹੁਤ।
ਜੱਟਾ ਛੇੜ ਕੇ ਤੂੰ ਮੇਰੀ ਅਰਜ਼ੋਈ ਮੰਨ ਲੈ। ਤੂੰ ਤਾਂ ਤੀਰਾਂ ਦੇ ਹੰਕਾਰ ਵਿੱਚ ਸੌਂ ਗਿਆ, ਤੀਰਾਂ ਦੇ ਹੰਕਾਰ ਵਿੱਚ ਸੌਂ ਗਿਆ, ਮੈਂ ਤੜਫਾਂ ਉਧਾਲੀ ਰੰਨ ਵੇ। ਤੀਰਾਂ ਦੇ ਹੰਕਾਰ ਵਿੱਚ ਸੌਂ ਗਿਆ, ਮੈਂ ਤੜਫਾਂ ਉਧਾਲੀ ਰੰਨ ਵੇ। ਜੱਟ ਚੜ੍ਹਦੇ ਨਿਰੇ ਦੇ ਖਾਨ ਨੇ। ਟੰਡਾਂ ਡੰਡਾਂ ਡੰਡਾਂ। ਸ਼ਾਬਾਸ਼, ਠੀਕ ਹੈ।
ਕਲਾ ਗਈ।
ਹੈਲੋ ਬਾਈ, ਉਹ ਕੁਰਸੀਆਂ ਕੋਲ ਖੜਾ ਬਾਈ। ਬ੍ਰੋ, ਆ ਜਾ, ਢੋਲ ਲੈ ਕੇ ਆ ਜਾ ਬਾਈ, ਉੱਠ ਕੇ ਭੱਜ ਕੇ ਆ ਜਾ, ਮਿੰਟ ਮਾਰ। ਆ ਜਾ, ਆ ਜਾ, ਆ ਜਾ।
ਮਾਹੀ, ਬੇਸ਼ੱਕ ਦੌਲਤਾਂ ਸ਼ੋਹਰਤਾਂ ਲੱਖ ਹੋਵਣ, ਉਹ ਕੰਤ ਬਿਨਾਂ ਨਾ।
ਲਓ ਜੀ, ਆਪਾਂ ਵੀ ਸ਼ਗਨ ਪਾਇਆ ਤੇ ਕੁਛ ਆਪਾਂ ਫੋਟੋਆਂ ਕਰਵਾ ਲਈਆਂ ਇੱਥੇ ਖੜ੍ਹ ਕੇ। ਤੇ ਹੁਣ ਆਪਾਂ ਆ ਰਹੇ ਹਾਂ ਘਰ ਵਾਪਸ। ਤੇ ਘਰੇ ਆ ਕੇ ਆਪਾਂ ਕੱਪੜਾ ਲੀੜਾ ਸੰਭਾਲਿਆ ਜਿਹੜਾ ਸੰਭਾਲਣ ਵਾਲਾ ਸੀ। ਬਹੁਤ ਢੇਰ ਲੱਗ ਜਾਂਦੇ ਆ ਜਦੋਂ ਆਪਾਂ ਲਾਹ ਲਾਹ ਕੇ ਰੱਖੀ ਜਾਂਦੇ ਬਾਹਰੇ ਕੱਪੜੇ। ਚਲੋ ਮੈਂ ਆਖਿਆ ਵੀ ਹੁਣ ਧੁੱਪਾਂ ਪੈਣ ਲੱਗ ਗਈਆਂ, ਥੋੜ੍ਹੇ ਜਿਹੇ ਗਰਮ ਕੱਪੜੇ ਸਾਂਭ ਦਈਏ। ਤੇ ਮੈਂ ਕੋਟ ਕੂਟ ਚੱਕ ਕੇ ਸਾਂਭਦੀ ਹਾਂ ਹੌਲੀ ਹੌਲੀ। ਤੈਅ ਲਗਾ ਕੇ ਆਪਾਂ ਰੱਖ ਦਿਆਂਗੇ ਕੱਪੜੇ। ਹਲਕਾ ਫੁਲਕਾ ਜਿਹਾ ਕੰਮ ਕਰ ਰਹੇ ਹਾਂ ਆਪਾਂ ਅੱਜ। ਸਿਆਲਾਂ ਵਿੱਚ ਬਾਹਲਾ ਗਾਹ ਪੈ ਜਾਂਦਾ ਕੱਪੜੇ ਲੀੜੇ ਦਾ। ਆਪਾਂ ਬਦਲ ਬਦਲ ਕੇ ਪਾਈ ਜਾਂਦੇ ਹਾਂ, ਬਾਹਰ ਸੁੱਟੀ ਜਾਂਦੇ ਹਾਂ, ਫਿਰ ਨਾ ਧੋਤੇ ਦਾ ਪਤਾ ਲੱਗਦਾ, ਨਾ ਅਣਧੋਤਿਆਂ ਦਾ ਪਤਾ ਲੱਗਦਾ। ਸਾਰੇ ਘਰਾਂ ਵਿੱਚ ਤਕਰੀਬਨ ਇਹੀ ਹਾਲ ਹੋਊਗਾ ਕੱਪੜੇ ਲੀੜੇ ਦਾ। ਤਾਂ ਮੈਂ ਬੈੱਡਾਂ ਦੀ ਚਾਦਰ ਵੀ ਸੋਚਿਆ ਹੌਲੀ ਹੌਲੀ ਝਾੜ ਕੇ ਵਿਛਾ ਦਿਆਂ। ਇਕੱਠੀਆਂ ਹੋ ਜਾਂਦੀਆਂ ਨੇ, ਭਾਵੇਂ ਕਿੰਨੀ ਵਿੱਚ ਉਹ ਕਰੀ ਜਾਓ ਆਪਾਂ ਚਾਦਰ ਨੂੰ, ਫਿਰ ਵੀ ਇਕੱਠੀਆਂ ਹੋ ਜਾਂਦੀਆਂ ਨੇ ਚਾਦਰਾਂ। ਚਲੋ ਜੀ, ਆਪਾਂ ਹੌਲੀ ਹੌਲੀ ਕੋਸ਼ਿਸ਼ ਕਰਦੇ ਹਾਂ, ਚਾਦਰ ਵਿਛਾ ਰਹੇ ਹਾਂ ਬੈੱਡ ਦੀ। ਕੰਮ ਨੂੰ ਜੀਅ ਤਾਂ ਕਰਦਾ, ਪਰ ਕੀ ਕਰੀਏ, ਡਾਕਟਰ ਨੇ ਬੰਦ ਕੀਤਾ ਹੋਇਆ ਕਰਕੇ ਕੰਮ ਮੈਂ ਨਹੀਂ ਕਰਦੀ। ਬਹੁਤ ਲੋਰੀਆਂ ਉੱਠਦੀਆਂ ਨੇ ਕੰਮ ਕਰਨ ਦੀਆਂ ਵੀ ਕੰਮ ਕਰੀਏ, ਪਰ ਡਾਕਟਰ ਦੇ ਮਨ੍ਹਾ ਕਰਨ 'ਤੇ ਆਪਾਂ ਨਹੀਂ ਕੰਮ ਕਰਦੇ। ਮੇਰਾ ਜੀਅ ਕੀਤਾ ਮੈਂ ਅੱਜ ਥੋੜ੍ਹਾ ਜਿਹਾ ਕੰਮ ਕਰਕੇ ਦਿਖਾਵਾਂ। ਲਓ ਜੀ, ਆਪਾਂ ਚਾਦਰ ਵਿਛਾਤੀ ਝਾੜ ਕੇ। ਜਦੋਂ ਆਪਾਂ ਚਾਦਰ ਝਾੜ ਕੇ ਵਿਛਾ ਦਿੰਦੇ ਹਾਂ ਤਾਂ ਆਪਣੇ ਮਨ ਨੂੰ ਇੱਕ ਸਕੂਨ ਜਿਹਾ ਮਿਲ ਜਾਂਦਾ, ਵਧੀਆ ਲੱਗਣ ਲੱਗ ਜਾਂਦਾ। ਘਰ ਉਹੀ ਹੁੰਦਾ, ਚਾਦਰ ਵੀ ਉਹੀ ਹੁੰਦੀ ਹੈ। ਥੋੜ੍ਹਾ ਜਿਹਾ ਸੈੱਟ ਕਰਨ ਨਾਲ ਵਧੀਆ ਲੱਗਣ ਲੱਗ ਜਾਂਦਾ। ਅਤੇ ਨਹੀਂ ਹੋਰ ਹੀ ਲੱਗੀ ਜਾਊਗਾ, ਜਿਵੇਂ ਉੱਜੜ ਕੇ ਵਸੇ ਹੁੰਦੇ ਹਾਂ, ਇਸ ਤਰ੍ਹਾਂ ਲੱਗਣ ਲੱਗ ਜਾਂਦਾ।
ਲਓ ਜੀ, ਆਪਾਂ ਵਿਆਹ ਤੋਂ ਬਾਅਦ ਜਾ ਰਹੇ ਸੀ ਜਿਹੜੀ, ਉਹ ਵੀਡੀਓ ਮੈਥੋਂ ਇੱਥੇ ਲੱਗ ਗਈ। ਗੱਡੀ 'ਚ ਆਪਾਂ ਜਦੋਂ ਵਿਆਹ ਜਾ ਰਹੇ ਸੀ, ਉਹ ਵੀਡੀਓ ਮੈਥੋਂ ਪਿੱਛੇ ਲੱਗ ਗਈ। ਮੈਂ ਥੋੜ੍ਹਾ ਜਿਹਾ ਕਲਿੱਪ ਲੈਤਾ ਸੀ ਜਾਂਦੀ ਹੋਈ ਨੇ ਵੀਡੀਓ ਦਾ। ਆਪਾਂ ਜਾ ਰਹੇ ਹਾਂ ਵਿਆਹ। ਪਤਾ ਨਹੀਂ ਲੱਗਦਾ ਬਾਹਲੀਆਂ ਵੀਡੀਓ 'ਚ ਵੀ ਕਿਹੜੀ ਕਿੱਥੇ ਲੱਗ ਜੇ, ਕਿਹੜੀ ਕਿੱਥੇ ਲੱਗ ਜੇ, ਕਨਫਿਊਜ਼ ਹੋ ਜਾਂਦਾ ਬੰਦਾ। ਆਹ ਆਪਣੀ ਬਸੇਰੀ ਖੜ੍ਹੀ ਆ, ਮੈਂ ਇਹਦੀ ਵੀ ਕਲਿੱਪ ਵਿੱਚ ਲਾਤੀ, ਵੀਡੀਓ ਬਣਾਤੀ ਅਤੇ ਘੋੜੀ ਦੀ ਵੀ ਵੀਡੀਓ ਬਣਾਤੀ ਅੱਜ ਆਪਾਂ। ਮਾਵਾਂ ਧੀਆਂ ਖੇਡਦੀਆਂ ਫਿਰਦੀਆਂ ਨੇ। ਲਓ ਜੀ, ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਜੋ ਵੀ ਭੈਣ ਭਾਈ ਆਪਣੇ ਨਾਲ YouTube family ਜੁੜੀ ਹੋਈ ਹੈ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿੱਪ ਨਾ ਕਰਨਾ, ਤਾਂ ਕਿ ਆਪਾਂ ਵੀਡੀਓ ਫੁੱਲ ਵਾਚ ਨਾਲ ਆਪਾਂ ਨੂੰ ਵਧੀਆ ਟਾਈਮ ਮਿਲ ਸਕੇ। ਪਲੀਜ਼ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਵੀਡੀਓ ਨੂੰ ਫੁੱਲ ਵਾਚ ਕਰਨਾ। ਬਹੁਤ ਔਖਾ ਗਾ ਬਲੌਗ ਬਣਾਉਣਾ। ਲਓ ਜੀ, ਆਪਣੀ ਪਰੀ ਨੂੰ ਦੇਖ ਲਓ ਨਾ, ਆਪਣੀ ਨੂਰੀ ਨੂੰ ਦੇਖ ਲਓ, ਦੁੱਧ ਪੀ ਜਾਂਦੀ ਹੈ ਪਰੀ ਆਪਣੀ। ਸਾਰਿਆਂ ਦਾ ਧੰਨਵਾਦ ਜੀ ਇੱਕ ਵਾਰ ਤੋਂ ਫੇਰ ਦੁਬਾਰਾ। Thank you, bye, take care ਜੀ।